ਸਾਨੂੰ ਕੁਛ ਨਹੀਂ ਦਿੱਤਾ ਸਾਡੀਆਂ ਕਬਰਾਂ ਜਿਹੜੀਆਂ ਨੇ ਦੋ ਕਨਾਲਾਂ ਤੇ ਤਿੰਨ ਮਰਲੇ ਨੇ ਜਿੱਥੇ ਇਹ ਹੀ ਕਬਰ ਪੋਟਣੇ ਨੇ ਨਾ ਉੱਥੇ ਦੋ-ਦੋ ਲਾਸ਼ਾਂ ਨਿਕਲਦੀਆਂ ਨੇ 2000 ਤੋਂ ਵੀ ਜ਼ਿਆਦਾ ਹੋਏਗੀ ਸਾਦੀ ਬਾਦੀ ਹਾਂ ਸਾਨੂੰ ਤੇ ਏਡੀ ਮੁਸ਼ਕਲ ਆ ਵੀ ਸਾਡਾ ਰਾਹ ਵੀ ਹੈ ਨਹੀਂ ਦੇ ਵੀ ਰਾਹ ਜਿਹੜਾ ਉਹ ਸੜਕ ਉਹ ਰੇਲ ਉੱਤੀ ਹੋ ਗਈ ਆ ਹੁਣ ਉਧਰੋਂ ਦੀ ਮਰਦਾਂ ਲੈ ਕੇ ਅਸੀਂ ਨਹੀਂ ਲੰਘ ਸਕਦੇ ਨਾ ਗਾਂਹ ਤੇ ਨਾ ਪਸ਼ਾ ਕਾਨੂੰ ਦਸੋ ਵੀ ਇਹੀ ਕਿੱਧਰ ਜਾਈਏ ਕੁਝ ਉਹਨਾਂ ਦਾ ਤੂੰ ਉਹਨਾਂ ਨੇ ਤੇ ਵਪਾਰ ਕਰਨਾ ਉਹਨੂੰ ਮਿੰਡੀ ਆਲੇ ਨੇ ਪੁੱਛਿਆ ਵੀ ਤੂੰ 2 ਕਰੋੜ ਰੁਪਈਆ ਦੇਣ ਨਾ ਮੈਂ ਵੀ ਉੱਥੇ ਸਾਂ ਵੀ 2 ਕਰੋੜ ਰੁਪਈਆ ਦੇਣ ਨਾ ਤੇ ਤੂੰ ਕਮਾਈ ਵਾਸਤੇ ਦੇਣ ਨਾ ਕਿ ਤੂੰ ਸ਼ੌਂਕ ਨਹੀਂ ਆਂਦਾ ਮੈਂ ਸ਼ੌਂਕ ਨੂੰ ਤੇ ਮੈਂ ਕਹਿੰਦੀ ਤੈਨੂੰ ਸ਼ੌਂਕ ਆ ਤੇ ਸਾਡੇ ਪਿੰਡ 'ਚ ਵੀ ਸਾਡੇ ਰੁਪਈਏ ਲਾ ਦੇ ਸਾਡੀਆਂ ਕਬਰਾਂ ਹੀ ਬਣਾ ਦੇ ਤੁਸੀਂ ਇਹ ਜੋ ਆਖ ਦਿੱਤਾ ਵੀ ਛੱਪੜ ਬਣਨਾ ਚਾਹੀਦਾ ਛੱਪੜ ਤੇ ਤੂੰ ਤਾਂ ਇਹ ਕਿਉਂ ਆਖਿਆ ਵੀ ਸਾਈਆਂ ਨੂੰ ਇੱਕ ਕਿਲਾ ਹੀ ਕਬਰਾਂ ਦਾ ਲੈ ਦੀ ਸਾਰੇ ਥਾਂ ਤੇ ਕਿਲਾ ਕਿਲਾ ਦੋ ਦੋ ਕਿਲੇ ਛੱਡੇ ਨੇ ਲੋਕਾਂ ਤੇ ਸਾਨੂੰ ਇਹ ਦੋ ਕਨਾਲਾਂ ਤੇ ਤਿੰਨ ਮਰਲੇ ਸਾਡਾ ਥਾਂ ਬਣਦਾ ਸਾਨੂੰ ਤੰਜਾ ਵੀ ਜੇ ਕੋਈ ਸਾਨੂੰ ਇੱਥੋਂ ਕਾਢੀ ਦਿੱਤਾ ਇਹਨਾਂ ਨੇ ਇੱਥੋਂ ਦੇ ਬਸ ਨਹੀਂ ਕੀ ਆਨੇ ਅਸੀਂ ਤੇ ਜੀ ਕਬਰਾਂ ਹੀ ਮੰਗਨੇ ਆ ਵੀ ਸਾਡਾ ਇੱਥੇ ਥਾਂ ਪਿਆ ਆ ਫੋਕਲ ਪੁਆਇੰਟ ਲੱਗੇ ਬਠੇਰਾ ਉਹ ਸੱਤ ਕਨਾਲ 6 7 ਕਨਾਲਾਂ ਥਾਂ ਪਿਆ ਆ ਉਹ ਸਾਨੂੰ ਕਬਰਾਂ ਮਿਲ ਜਾਣ ਤੇ ਅਸੀਂ 10 ਕਿਲ 10 ਚਾਰ ਕਿਲੇ ਪਈ ਐ ਇੱਥੇ ਜਿਹੜੀ ਪਿੰਨਾ ਪਈ ਐ ਪਿੰਡ ਦੇ ਨੇ ਜੀ ਮੈਂਬਰ ਕੋਈ ਵੀ ਨਹੀਂ ਇੱਥੇ ਨਾ ਇੱਥੇ ਪਿੰਡ 'ਚ ਸਰਪੰਚ ਜੇ ਨਾ ਪਿੰਡ ਦੇ ਵਿੱਚ ਕੋਈ ਸਰਪੰਚ ਆ ਤੇ ਨਾ ਕੋਈ ਇੱਥੇ ਮੈਂਬਰ ਹੀ ਆ ਸਾਰੇ ਮਰ ਗਏ ਜੀ ਸਾਰੇ ਮਰੇ ਆਲਾ ਹਾਲੀਆ ਹਾਂਜੀ ਜੇ ਉਹਨਾਂ ਕੋ ਜੇ ਕੰਮ ਬਾਰੇ ਵਿਝਾਈਦਾ ਸੀ ਉਹ ਆਂਦੇ ਸੀ ਤੁਹਾਡੀਆਂ ਕੜੀਆਂ ਵੋਟਾਂ ਨਾਲ ਬਣੇ ਰਹੀ ਹੁਣ ਸਾਡੇ ਸਾਡੇ ਵਿਚਾਰੇ ਹੋਈ ਆ ਤੇ ਸਾਡੇ ਪਿੰਡ ਦੀ ਲਗਨ ਹੋਵੇ ਸਰਪੰਚ ਜਿਹੜਾ ਮਰਜੀ ਬਾਂਜੇ ਭਾਵੇਂ ਕ੍ਰਿਸ਼ਨ ਦਾ ਬਾਂਜੇ ਤੇ ਭਾਵੇਂ ਬਾਂਜੇ ਜੱਟਾਂ ਦਾ ਅਸੀਂ ਵੋਟਾਂ ਪਾਵਾਂਗੇ ਤੇ ਸਰਪੰਚੀ ਹੋਏਗੀ ਨਹੀਂ ਤੇ ਨਹੀਂ ਹੋਏ ਇੱਥੇ ਸਾਡੇ ਵਾਸਤੇ ਕੋਈ ਸਰਪੰਚ ਨਹੀਂ ਨਹੀਂ ਤੇ ਇਹਨਾਂ ਦੀ ਅੱਖਾਂ ਮੇਰੇ ਸਾਹਮਣੇ ਅਣਕਾ ਚਲ ਗਈਆਂ ਨੇ ਇਹਨਾਂ ਦੀ ਅੱਖਾਂ ਉੱਤੇ ਕਿ ਇਹਨਾਂ ਨੂੰ ਕ੍ਰਿਸਚਨ ਬਰਾੜੀ ਦਿਸਣੀ ਨਹੀਂ ਲਈ ਸੋ ਇਹ ਬੰਦੇ 2-2 ਕਰੋੜ ਦੀ ਬੋਲੀ ਲਾ ਕੇ ਸਿਰਫ ਆਪਣੇ ਜਵੇਂ ਗਰਮ ਕਰਦੇ ਨੇ ਪਰ ਕ੍ਰਿਸਚਨ ਬਰਾੜੀ ਦੀਆਂ ਕਮਾਲ ਕਿਸੇ ਦਾ ਧਿਆਨ ਨਹੀਂ ਜੇ ਕਿਸੇ ਵਿਚਾਰਨ ਅੱਖ ਪੁੱਟ ਕੇ ਵੇਖਵੇ ਕਿਸ ਦੇ ਪਰ ਕਲਕਾ ਹੈਗੀ ਤਾਂ ਨਹੀਂ ਹੈਗੀ ਜਦੋਂ ਵੀ ਬੋਲੀ ਹੁੰਦੀ ਆ ਇਹਨਾਂ ਲੀਡਰਾਂ ਦੀ ਵੱਡੇ ਵੱਡੇ ਜਵੇਂ ਭਰ ਲੈਂਦੇ ਨੇ ਆਪਣੇ ਇਹ ਕੰਮ ਕਰਨ ਵਾਸਤੇ ਜਦੋਂ ਜਾਈਏ ਤੁਹਾਨੂੰ ਤੁਹਾਡੇ ਕੋ ਵੋਟਾਂ ਨਹੀਂ ਆ ਨੇ ਸੋ ਸਾਦਾ ਮੇਨ ਮੁੱਦਾ ਆ ਕਿ ਸਾਡੇ ਪਿੰਡ ਦੇ ਵਿੱਚ ਕ੍ਰਿਸਚਨ ਬਰਾੜੀ ਦਾ ਆਬਾਦੀ ਬਹੁਤ ਜ਼ਿਆਦਾ ਆ ਸੋ ਮੈਂ ਚਾਹੁੰਨਾ ਆ ਕਿ ਯਾਰ ਕਨ ਇਲੈਕਸ਼ਨ ਹੋਵੇ ਕਿਉਂਕਿ ਹਰ ਵੋਟਰ ਨੂੰ ਅਧਿਕਾਰ ਆਪਣੀ ਵੋਟ ਪਾਉਣ ਦਾ ਤੇ ਇਹ ਲੋਕਤੰਤਰ ਰਾਜ ਹੀ ਖਤਮ ਕਰਤਾ ਨਾ ਇਹ ਕੋਈ ਗਾਜਰ ਮੂਲੀ ਦੀ ਸਬਜ਼ੀ ਹੈ ਨਹੀਂ ਜਿਹੜੀ ਡੇੜੀ ਤਰ੍ਹਾਂ ਕੇ ਆਪਾਂ ਕਰੋੜਾਂ ਦੇ ਸਾਹਮਣੇ ਬੋਲੀ ਦੇ ਕੇ ਲਖਰੀ ਚ ਲਾ ਕੇ ਇਹ ਪੰਚਾਇਤੀ ਵੋਟਾਂ ਨੇ ਇਹ ਹਰ ਇੱਕ ਨਾਗਰਿਕ ਨੂੰ ਆਪਣੀ ਵੋਟ ਦਾ ਅਧਿਕਾਰ ਹੋਣਾ ਚਾਹੀਦਾ ਵਾ ਔਰ ਆਪਣੇ ਆਪਣਾ ਮਨਪਸੰਦ ਸਰਪੰਚ ਨੂੰ ਚੁਣਦਾ ਹੱਕ ਹੋਣਾ ਚਾਹੀਦਾ ਵਾ ਕਿ ਅਸੀਂ ਆਪਣੇ ਮਨਪਸੰਦ ਦੀ ਪੰਚਾਇਤ ਖੜੀ ਕਰੀਏ ਤੇ ਆਉਣ ਵਾਲੇ ਸਮੇਂ ਵਿੱਚ ਕੋਈ ਕੰਮ ਲਈਏ ਤੇ ਕੰਮ ਜਿਹੜੇ ਨੇ ਸਾਰੇ ਮੇਰੇ ਭਰਾਵਾਂ ਨੇ ਮੁਸ਼ਕਲਾਂ ਕ੍ਰਿਸ਼ਚਨ ਬਰਾੜੀ ਦੀ ਦੱਸੀਆਂ ਨੇ ਸਭ ਤੋਂ ਵੱਡੀ ਮੇडम ਸਮੱਸਿਆ ਵਜੋਂ ਕ ਜਦੋਂ ਵੀ ਕਿਸੇ ਦੀ ਦੱਤ ਹੁੰਦੀ ਆ ਤੇ ਸਾਨੂੰ ਇਥੋਂ ਮਰਦਾ ਲੈਣ ਵਾਸਤੇ ਹੁਣ ਰੇਲ ਨੇ ਰਾਹ ਬੰਦ ਕਰਤਾ ਸੋ ਬਹੁਤ ਜ਼ਿਆਦਾ ਪਰੇਸ਼ਾਨੀਆਂ ਨੇ ਇਸ ਕਰਕੇ 300 ਕੱਲਾ ਪੜੀ ਹੁੰਦੇ باوجود ਵੀ ਸਾਡੇ ਕੋਲ ਅਸੀਂ ਮੰਗ ਕਰਦੇ ਆ ਇਹਨਾਂ ਪੰਚਾਇਤ ਕੋ ਜਿਹੜਾ ਵੀ ਸਰਪੰਚ ਬਣਨਾ ਚਾਹੇ ਉਹ ਪਲਗਾ ਬਣੇ ਚਾਹੇ ਉਹ ਰਾਜੂ ਬਣੇ ਚਾਹੇ ਕੋਈ ਤੇਜਾ ਬਣਦਾ ਸਰਪੰਚ ਉਹ ਬਰਾੜੀ ਆ ਕੇ ਚਿਹਾਰ ਗਲ ਪਾ ਕੇ ਮੱਥਾ ਟੇਕੜ ਦਵਾਂਗੇ ਜਿਹੜਾ ਪਹਿਲਾਂ ਸਰਪੰਚੀ ਦਾ ਅਨਾਉਂਸ ਕਰੇਗਾ ਸਾਡੀ ਸਲੀਪ ਉੱਤੇ ਗੜਾਵੇ ਕਿਸਚਨ ਬਰਾੜੀ ਦਾ ਇੱਕ ਕੱਲਾ ਸਰਪੰਚੀ ਦਾ ਨਾਮ ਤੇ ਦਿੱਤਾ ਜਾਵੇ ਕਿਸਚਨ ਬਰਾੜੀ ਨੂੰ ਹਰ ਸਰਕਾਰ ਤੇ ਜੇ ਕਾਲੀ ਬਣਦੇ ਨੇ ਕਾਂਗਰਸ ਦੀਆਂ ਮੋਟਾਂ ਗਈਆਂ ਜੇ ਕਾਂਗਰਸ ਬਣ ਜਾਂਦੀ ਤਾਂ ਕਾਲੀਆਂ ਦੀਆਂ ਵੋਟਾਂ ਗਈਆਂ ਇਹ ਬਿਲਕੁਲ ਚੀਜ਼ ਖਤਮ ਕਰਕੇ ਇੱਕ ਮੋਟੋ ਇੱਕ ਜਾਣ ਹੋ ਕੇ ਪਿੰਡ ਦੇ ਵਿਕਾਸ ਵਾਸਤੇ ਸੋਚਣਾ ਚਾਹੀਦਾ ਹੈ ਇਹ ਚੀਜ਼ ਤੋਂ ਉਪਰ ਉੱਠ ਕੇ ਰਾਜਨੀਤੀ ਤੋਂ ਆਪਾਂ ਸੋਚਾਂਗੇ ਤੇ ਫੇਰ ਹੀ ਸਾਡੇ ਪਿੰਡ ਦੇ ਵਿਕਾਸ ਦੇ ਮੁੱਦੇ ਹੱਲ ਲੂਣੇ ਨੇ ਮੈਂ ਗੱਲ ਕਰ ਲਗਾ 2 ਕਰੋੜ ਵਾਲੇ ਵੀਰਾਂ ਦੀ ਜਿੰਨਾ ਬੋਲੀ ਦਿੱਤੀ ਆ ਉਹਨਾਂ ਦੀ ਆਪਣੀ ਪੈਲੀ ਮੈਨੂੰ ਪਤਾ ਵੀ 100 150 ਕਲਾ ਉਹਨਾਂ ਦੀ ਆਪਣੀ ਪੈਲੀ ਆ ਜੇ ਉਹ ਚਾਹੁੰਨਾ ਕ੍ਰਿਸ਼ਨ ਬਲਾਰੀ ਦਾ ਸੇਵਾ ਕਰਨ ਦਾ ਆਂਦੇ ਵੀ ਸਾਨੂੰ ਮੌਕਾ দাও ਇੱਕ ਵਾਰੀ ਅੱਗੇ ਲਿਆਓ ਤੇ ਸੇਵਾ ਹੁਣ ਤੇ ਮੈਂ ਮੌਕਾ ਵਾ ਸੇਵਾ ਕਰਨ ਦਾ ਤਹੀ ਚਾਹੁੰਨੇ ਆ ਵੀ ਐਡੀ ਦੀ ਸੇਵਾਦਾਰ ਬਣਾਏ ਇਹ ਪਿੰਡ ਦੇ ਤੇ ਆਪਣੀ ਪੈਲੀਓ ਦੇ ਦੋ ਆ ਕਿੰਨੇ ਤੇ ਜੇ ਲੋਤੀ ਕਰਨਾ ਕੱਖ ਨਹੀਂ ਮੂੰਹ ਨਾ ਕਰ ਜਣਾ ਪੈਰੀ ਕਰੋੜ ਤੇ ਮੇਰੀ ਬਰਾਦਰੀ ਵਾਸਤੇ ਕੀ ਕਰਨ ਰਿਹਾ ਜੀ ਬਈ 550 ਘਰ ਨੂੰ ਤੁਸੀਂ ਬੇਕੂਫ ਬਣਾ ਕੇ ਰੱਖਿਆ 70 ਸਾਲਾਂ ਤੋਂ ਤਹੀ ਮੰਗ ਜਮਣਿਆ ਇਹੋ ਕਰਦੇ ਆ 8 ਤਰੀਕ ਦਾ ਤੁਹਾਡੇ ਕੋ ਸਮਝ ਹੈ 8 ਦੀ ਸ਼ਾਮ ਤੱਕ ਜੇ ਸਾਡੀ ਕ੍ਰਿਸ਼ਨ ਬਰਾਦਰੀ ਨੂੰ ਕਬਰਸਤਾਨ ਦਾ ਮੁੱਦਾ ਸਾਡਾ ਨਾਲ ਲਾਇਆ ਤੇ ਕਿਸੇ ਵੀ ਸਰਪੰਚ ਨਾਲ ਨਹੀਂ ਤੁਰਾਂਗੇ ਬਿਲਕੁਲ ਬਾਈਕਾਟ ਕੀਤਾ ਜਾਵੇਗਾ ਨਾ ਬਰਾਦਰੀ ਜੋ ਲੀਡਰ ਬਣੇਗਾ ਭਾਵੇਂ ਉਹ ਝਾੜੂ ਆ ਤੇ ਭਾਵੇਂ ਉਹ ਕਾਲੀ ਆ ਤੇ ਭਾਵੇਂ ਉਹ ਕਾਂਗਰਸ ਆ ਕੋਈ ਵੀ ਆ ਉਹਦੀ ਗੱਡੀ ਅੰਦਰ ਨਹੀਂ ਆਉਣ ਦਿੱਤੀ ਜਾਣੀ ਇਹ ਬਿਲਕੁਲ ਲਾਂਡਕੇ ਦੀ ਜ਼ੋਰ ਤੇ ਆਪਾਂ ਕਰਦੇ ਜੇ ਕ੍ਰਿਸ਼ਨ ਬਰਾਦਰੀ ਬਰਾਦਰੀ ਜੋ ਹੈ ਲੀਡਰ ਬਣ ਕੇ ਆਵੇਗਾ ਜਿਹੜਾ ਬਰਾਦਰੀ ਦੇ ਕੰਮ ਕਰੇਗਾ